ਕਿ ਮੁੱਖ ਮੰਤਰੀ ਸਾਹਿਬ ਤੁਸੀਂ ਮੇਰੇ ਪਰਿਵਾਰ ਮੇਰੇ ਉੱਤੇ ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਨਜਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤੇ ਤੁਸੀਂ ਮੇਰੇ ਪਰਿਵਾਰ ਨੂੰ ਪੰਡਣ ਦੀ ਕੋਸ਼ਿਸ਼ ਕਰ ਰਹੇ ਹੋ ਮੇਰੇ ਪਰਿਵਾਰ ਦਾ ਨਿੱਜੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕੀ ਸਿੱਤਲਗੜ੍ਹ ਨੇ ਕਿਹਾ ਕਿ 5 ਤਰੀਕ ਨੂੰ ਮੈਂ ਲਾਈਵ ਹੋ ਕੇ ਜਿਹੜੇ ਮੇ ਕੋਲ ਏਵੀਡੈਂਸ ਹੈ ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ ਇਹਨਾਂ ਦੇ ਐਮ.ਐਲ.ਏ ਅੱਜ ਜੋ ਹਲਾਕ ਮੇਰੇ ਪੰਜਾਬ ਦੇ ਬਣਾਏ ਹੋਏ ਐ ਦੋਨੋਂ ਵਕਤਾਂ ਨਾਲ ਲੁੱਟ ਰਹੇ ਐ ਜੋ ਮੇਰੇ ਕੋਲ ਐਵੀਡੈਂਸ ਐ ਜੋ ਮੇਰੇ ਕੋਲ ਰਿਕਾਰਡਿੰਗ ਐ ਉਹ ਇੱਕ ਬਹੁਤ ਇੰਪੋਰਟੈਂਟ ਐਵੀਡੈਂਸ ਐ ਔਰ ਇਹ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਤੁਹਾਡੇ ਪਿੰਜੀ ਕੱਲੇ ਰਮਨ अरोड़ा ਜੀ ਦੇ ਘਰੀ ਕੋਲ ਨੂੰ ਪਸੰਦ ਆਂਦਾ ਕੀ ਗੱਲ ਬਾਕੀ ਕਾਰਕਟਰਾਂ ਦੇ ਘਰਾਂ 'ਚ ਪੈਂਜੀ ਦਾ ਕਿਹੜਾ ਕੋਣੀ ਲੱਗਿਆ ਇੱਥੇ ਇੱਕੋ ਸ਼ਿੱਟਲ ਗਿਆ ਕਹੀ ਜਾਂਦਾ ਫੇਸਬੁੱਕ ਤੇ ਬੋਲੀ ਜਾਂਦਾ ਉਹ ਜਿਹੜਾ ਤੂੰ ਕੱਲ ਕਰਨਾ ਹੈ ਅੱਜ ਕਰ ਹੁਣੇ ਕਰ ਸਿਮ ਸਾਹਿਬ ਤੁਹਾਡੀ ਜਿਹੜੀ ਕਬਰਾਰ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਤੁਹਾਡੇ ਪਰਿਵਾਰ ਵਾਲੇ ਤੁਹਾਡੇ ਹਲਕੇ ਦੇ ਐਮਐਲਏ ਬਾਰੇ ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਐ ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਆ ਸੀ ਤੁਸੀਂ ਨਹੀਂ ਆਏ ਤੁਹਾਨੂੰ ਪਤਾ ਲੱਗਦਾ ਕਿ ਅੱਜ ਮਾਫੀਆ ਦਾ ਜਿਹੜਾ ਰਾਜਾ ਪੰਜਾਬ ਚ ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਆ ਜਿਹੜੇ ਇਹਨਾਂ ਦੇ ਐਮ ਐਲ ਏ ਕਰਪਸ਼ਨ ਕਰ ਰਹੇ ਆ ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਿਹਾ ਮੈਂ ਤੁਹਾਡਾ ਸਾਰਿਆਂ ਦਾ ਧਿਆਨ ਦਿੱਤੇ ਧੰਨਵਾਦ ਕਰਦਾ ਮੀਡੀਆ ਦਾ ਜਿਹੜੇ ਵੀ ਮੇਰੇ ਹਲਕੇ ਤੋਂ ਜਿਹੜੇ ਆਪਣੇ ਪੁੱਤਰ ਨੂੰ ਪਿਆਰ ਕਰਦੇ ਉਹ ਲੋਕ ਵੀ ਅੱਜ ਮੇਰੇ ਦਰਦ ਦੇ ਨਾਲ ਉਹ ਵੀ ਲੋਕ ਇਸ ਦਰਦ 'ਚ ਖੜੇ ਆ ਕਿ ਕੱਲ ਇਸੇ ਰੋਡ ਦੇ ਉੱਤੇ ਕਿ ਮੈਂ ਇਸ ਜਲੰਧਰ ਵੈਸਟ ਨੂੰ ਇਸ ਜਲੰਧਰ ਸ਼ਹਿਰ ਨੂੰ ਬਚਾਉਣ ਦੇ ਲਈ ਇੱਕ ਅਪੀਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਮੇਰੇ ਪਰਿਵਾਰ ਮੇਰੇ ਉੱਤੇ ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਨਜਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤੇ ਇੱਕ ਵੋਟ ਦੇ ਖਾਤੇ ਤੁਸੀਂ ਮੇਰੇ ਪਰਿਵਾਰ ਨੂੰ ਪੰਡਨ ਦੀ ਕੋਸ਼ਿਸ਼ ਕਰ ਰਹੇ ਹੋ ਮੇਰੇ ਪਰਿਵਾਰ ਦਾ ਨਿੱਜੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਪਰ ਤੁਸੀਂ ਆਪਣੀ ਨਲਕੀ ਨਹੀਂ ਜੋ ਕਰ ਰਹੇ ਕਿ ਮੇਰੀ ਵੀ ਗਲਤੀ ਹੈ ਮੇਰੀ ਵੀ ਸਰਕਾਰ ਦੀ ਕੋਈ ਗਲਤੀ ਹੈ ਕਿ ਜਿਹੜੇ ਮੁਖੀਆ ਜਿਹੜੇ ਲੋਕ ਮੈਂ ਇੱਥੇ ਬਿਠਾਏ ਹੋਏ ਆ ਉਹ ਵਾ ਜਲੰਧਰ ਨੂੰ ਦੋਨੋਂ ਥਾਣਾ ਲੁੱਟ ਰਹੇ ਆ ਅੱਜ ਗੱਲ ਕਰਾਂ ਮੈਂ ਲਾਟਰੀ ਦੀ ਗੱਲ ਕਰਾਂ ਟਾਡੇ ਸੱਤੇ ਦੀ ਗੱਲ ਕਰਾਂ ਮਾਫੀਆ ਦੀ ਇਹ ਸਾਰਾ ਕੁਝ ਅੱਜ ਉਹਨਾਂ ਦੇ ਲੋਕ ਜਿਹੜੇ ਚਲਾ ਰਹੇ ਆ ਉਹਨਾਂ ਨੇ ਕਿਹਾ ਕਿ ਸ਼ੀਤਲਗੜ੍ਹ ਨੇ ਕਿਹਾ ਕਿ 5 ਤਰੀਕ ਨੂੰ ਮੈਂ ਲਾਈਵ ਹੋ ਕੇ ਜਿਹੜੇ ਮੇ ਕੋਲ ਐਵੀਡੈਂਸ ਹੈ ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ ਇਹਨਾਂ ਦੇ ਐਮ.ਐਲ.ਏ. ਅੱਜ ਜੋ ਹਾਲਾਤ ਮੇਰੇ ਪੰਜਾਬ ਦੇ ਬਣਾਏ ਹੋਏ ਐ ਦੋਨੋਂ ਵੱੱਤਾਂ ਨਾਲ ਲੁੱਟ ਰਹੇ ਐ ਇਹ ਮੈਂ ਨਹੀਂ ਕਹਿ ਰਿਹਾ ਨਾ ਕੋਈ ਮੇਰਾ ਆਪਣਾ ਨਿੱਜੀ ਪਰਿਵਾਰ ਨੂੰ ਬੋਲਦਾਂ ਤੇ ਉਹ ਬ੍ਰਦਰ ਯਾਨਾ ਮੇਰਾ ਕੋਈ ਨਿੱਜੀ ਕੋਈ ਇਹ ਮੇਰੀ ਕੋਈ ਆਪਣੀ ਪਰਸਨਲ ਗੱਲ ਐ ਇਹ ਇਹਨਾਂ ਦਾ ਐਮਐਲਏ ਜਲੰਧਰ ਦੇ ਐਮਐਲਏ ਰਮਨ ਅਰੋੜਾ ਜੋ ਜਲੰਧਰ ਤੋਂ ਹੈ ਸੈਂਟਰ ਤੋਂ ਐਮਐਲਏ ਐ ਓ ਮੇਰੇ ਨਾਲ ਜੋ ਗੱਲ ਕਰ ਰਿਹਾ ਮੇਰੇ ਕੋਲ ਜੋ ਪਿੱਛੇ ਹੋ ਜੋ ਦੋਨੋਂ ਪਿੱਛੇ ਚੋ ਜੋ ਜਰਮੀ ਦਾ ਮੀਡੀਆ ਸਾਰਾ ਇਹ ਜੋ ਮੇਰੇ ਕੋਲ ਐਵੀਡੈਂਸ ਹੈ ਜੋ ਮੇਰੇ ਕੋ ਰਿਕਾਰਡਿੰਗ ਹੈ ਉਹ ਇੱਕ ਬੋਟ ਅਮਪੋਰਟਡ ਐਵੀਡੈਂਸ ਹੈ ਉਹਰੇ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੀ ਗੱਲ ਮੈਂ ਵੀ ਇੱਕ ਐਮਐਲਏ ਸੀ ਤੁਹਾਡੇ ਹਲਕੇ ਦੇ ਵਿੱਚ ਸਰਦਾਰ ਬਲਕਾ ਸਿੰਘ ਵੀ ਇੱਕ ਐਮਐਲਏ ਹੈ ਤੁਹਾਡੇ ਹਲਕੇ ਦੇ ਵਿੱਚ ਇੰਦਰਜੀਤ ਕੋਰਮਾਨ ਜਿਹੜੀ ਨਕੋਦਰ ਦੀ ਐਮਐਲਏ ਹੈ ਕੀ ਗੱਲ ਕੱਲੇ ਰਮਨ ਅਰੋੜਾ ਜਿਹਦੇ ਘਰ ਹੀ ਤੁਹਾਡੇ ਪਿੰਜ ਕਿਉਂ ਆਉਂਦੇ ਆ ਤੁਹਾਡੇ ਪਿੰਜੀ ਕੱਲੇ ਰਮਨ ਅਰੋੜਾ ਜਿੱਦੇ ਘਰ ਹੀ ਕੋਣ ਨੂੰ ਪਸੰਦ ਆਂਦਾ ਹੈ ਕੀ ਗੱਲ ਬਾਕੀ ਕਾਰਕਿਰਤਾ ਦੇ ਘਰਾਂ ਚ ਭੈਂਜੀ ਦਾ ਕਿਹੜਾ ਕੌਣੀ ਲੱਗਿਆ ਕਿਉਂ ਨਹੀਂ ਜਾ ਪਾਇਏ ਕਿਉਂਕਿ ਬਾਕੀ ਕਾਰਕਿਰਤਾ ਗਰੀਬ ਹੈ ਬਾਕੀ ਕਾਰਕਿਰਤਾ ਇੰਨਾ ਯੋਗ ਨਹੀਂ ਕਿ ਜੋ ਰਮਨ अरोड़ा ਜੀ ਅੱਜ ਗੱਲਾਂ ਕਰ ਰਹੇ ਆ ਕਿ ਕਿਸ ਕਿਸ ਤਰੀਕੇ ਦੀਆਂ ਜੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਐ ਇਹ ਤੁਸੀਂ ਰਮਨ अरोड़ा ਜੀ ਕੋ ਪੁੱਛਤ ਦਿਓ ਤੁਸੀਂ ਗੱਲ ਆਪਣੀ ਗਲਤੀ ਨਹੀਂ ਮੰਨੀ ਇਹ ਨਹੀਂ ਕਿਹਾ कि अगर शीतलंगराल कोई एविडेंस लेके आएगा मैं अपने एमएलए ਦੇ ਖਿਲਾਫ ਕਾਰਵਾਈ ਕਰਾਂਗਾ ਕੀ ਕਿਹਾ ਇੱਥੇ ਕੋਈ ਸ਼ਿੱਟਲਿਆ ਕਹੀ ਜਾਂਦਾ ਫੇਸਬੁੱਕ ਤੇ ਬੋਲੀ ਜਾਂਦਾ ਉਹ ਜਿਹੜਾ ਤੂੰ ਕੱਲ ਕਰਨਾ ਹੈ ਅੱਜ ਕਰ ਹੁਣੇ ਕਰ ਸੀਮ ਸਾਹਿਬ ਤੁਹਾਡੀ ਜਿਹੜੀ ਕਬਰਾਰ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ ਤੁਹਾਡੇ ਵਿੱਚ 10 ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ ਉਹ ਹਾਰ ਦਿਖਾਈ ਦੇ ਰਹੀ ਹੈ ਹਾਰ ਹਾਰ ਇਸ ਕਰਕੇ ਦੋਸਤੋ ਮੈਂ ਕੱਲ ਰਾਤ ਨੂੰ ਉਹਨਾਂ ਦਾ ਜਿਹੜਾ ਚੈਲੰਜ ਸੀ ਉਹ ਸੈਪਟ ਕੀਤਾ ਭਾਜੀ ਮੇਰੇ ਭਾਜੀ ਪਲੀਜ਼ ਮੇਰੀ ਗੱਲ ਮੰਨ ਲਓ ਮੈਂ ਬੋਲਦਾ ਹਾਂ ਕਿ ਹੁਣ ਕਿੱਥੇ ਜਾਣਾ ਹੋਰ ਕਿੱਥੇ ਲੱਗਣਾ ਮੈਂ ਜਿਹੜਾ ਚੈਲੰਜ ਹੈ ਉਹ ਸੈਪਟ ਕੀਤਾ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਮੈਂ 2 ਵਜੇ ਬਾਉ ਜਗੀ ਮਰਮ ਚੌਂਕ ਦੇ ਵਿੱਚ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਡੇ ਪਰਿਵਾਰ ਵਾਲੇ ਤੁਹਾਡੇ ਹਲਕੇ ਦੇ ਐਮਐਲਏ ਬਾਰੇ ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹੈ ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਆ ਸੀ ਤੁਸੀਂ ਨਹੀਂ ਆਏ ਇਥੋਂ ਪਤਾ ਲੱਗਦਾ ਹੈ ਕਿ ਅੱਜ ਮਾਫੀਆ ਦਾ ਜਿਹੜਾ ਰਾਜ ਹੈ ਪੰਜਾਬ ਚ ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਆ ਹੈ ਇਥੋਂ ਪਤਾ ਲੱਗ ਰਿਹਾ ਹੈ ਕਿ ਅੱਜ ਜਿਹੜੇ ਇਹਨਾਂ ਦੇ ਐਮਐਲਏ ਕ腐ਸ਼ਨ ਕਰ ਰਹੇ ਹੈ ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਿਹਾ ਹੈ ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰ ਸੀ ਮੇਰੀ ਪਾਰਟੀ ਇਮਾਨਦਾਰ ਹੈ ਕਿ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ ਇਹਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਥਾਂ ਦੇ ਨਾਲ ਉਹ ਕਮਾਈ ਜੋ ਉਹ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ ਇਹ ਮੈਂ ਨਹੀਂ ਕਹਿ ਰਿਹਾ ਇਹ ਰਮਨ ਅਰੋੜਾ ਐਮਐਲਏ ਸੈਂਟਰ ਕਹਿ ਰਿਹਾ ਇਹ ਜਵਾਬ ਦਿਓ ਤੁਸੀਂ ਨਹੀਂ ਪਹੁੰਚੇ ਮੈਂ মিডিਆ ਦੇ ਮਾਧਮ ਨਾਲ ਪੁੱਛਣਾ ਚਾਹਨਾ ਕਿ ਜਿਹੜੀ ਇਹ ਜਿਹੜੀਆਂ ਰਿਕਾਰਡਿੰਗ ਹੈ ਇਹ ਸਰਕੋਡਿੰਗ ਦੇ ਉੱਤੇ ਕੀ ਕਾਰਵਾਈ ਕਰੋਗੇ ਕੀ ਤੁਸੀਂ ਅੱਜ ਇਹਨਾਂ ਲੋਕਾਂ ਨੂੰ ਜਿਹੜੇ ਲੋਕ ਹਜ਼ਾਰਾਂ ਦੀ ਗਿਣਤੀ ਇੱਥੇ ਖੜੇ ਐ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਦਾਂ ਦੇ ਲੋਕਾਂ ਨੂੰ ਹੋਰ ਹੱਲਾਸ਼ੇਰੀ ਦੋਗੇ ਕਿ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਅੱਜ ਇਹ ਜਨਤਾ ਪੁੱਛਦੀ ਜਿੰਦਰ ਵਚਦੀ ਕਿ ਤੁਸੀਂ ਚੋਰਾਂ ਦੇ ਨਾਲ ਖੜੇ ਹੋ ਕਿ ਜਾਂ ਤੁਸੀਂ ਵੀ ਉਹਨਾਂ ਦੇ ਮੁਖੀਆ ਬਣ ਕੇ ਇਸ ਪੰਜਾਬ ਨੂੰ ਲੁੱਟ ਰਹੇ ਹੋ ਇਹ ਤੁਸੀਂ ਜਵਾਬ ਦਿਓ ਮੈਂ ਨਹੀਂ ਦੇ ਸਕਦਾ ਇਹ ਜਵਾਬ ਤੁਹਾਡੇ ਹੱਥ ਦੇ ਵਿੱਚ ਹੈ ਬਾਕੀ ਮੇਰੇ ਮੀਡੀਆ ਦੇ ਸਾਥੀਓ ਇਹ ਹੈ ਜੀ ਜਿਹੜੀ ਸਾਰੀਆਂ ਰਿਕਾਰਡਿੰਗ ਸਾਰੇ ਐਵੀਡੈਂਸ ਏ ਮੈਂ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚੇ ਚਲੋ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਇਸ ਡੱਬੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਜਿਹੜਾ ਗਿਫਟ ਹੈ ਇਹ ਮੈਂ ਉਹਨਾਂ ਤੱਕ ਪਹੁੰਚਾਵਾਂਗਾ ਅਗਰ ਉਹ ਨਹੀਂ ਆ ਸਕੇ ਮੈਂ ਇਸ ਕੱਲ ਦੀ ਵੀ ਇਸ ਕੱਲ ਦੀ ਵੀ ਛੁੱਟੀ ਲੈ ਕੇ ਜਾ ਰਿਹਾ ਹਾਂ ਮੈਂ ਚੱਲ ਕੇ ਜੀ ਦੇ ਨੂੰ ਤਿਆਰ ਹਾਂ ਮੁੱਖ ਮੰਤਰੀ ਦੱਸ ਦੇਵੇ ਕਿੱਥੇ ਆ ਕੇ ਦੇਣੀ ਹੈ ਮੈਂ ਫਿਰ ਵੀ ਜਾ ਕੇ ਦੇ ਨੂੰ ਤਿਆਰ ਹਾਂ ਔਰ ਇਸ ਤੋਂ ਇਲਾਵਾ ਇਹ ਜਿਹੜੀ